ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਮੀਨ ਰਾਸ਼ੀ ਤੇ ਮੀਨ ਲਗਨ ਵਾਲਿਆਂ ਦਾ ਥੋੜਾ ਲੇਟ ਹੋ ਗਿਆ, ਪਰ ਵੀਹ ਸੌ ਛੱਬੀ ਜਾਊਗਾ ਬਹੁਤ ਅੱਛਾ। ਕਿਉਂ ਅੱਛਾ ਜਾਏਗਾ? ਵੈਸੇ ਤਾਂ ਦੇਖਿਆ ਜਾਵੇ ਅੱਛਾ ਹੀ ਜਾਂਦਾ ਆ, ਕੁਝ ਨਾ ਕੁਝ ਪਰੇਸ਼ਾਨੀ ਹਰ ਤਰ੍ਹਾਂ ਦੇ ਹਰ ਤਰ੍ਹਾਂ ਹੁੰਦੀ ਹੋਈ ਹੈ, ਹਰ ਤਰ੍ਹਾਂ ਨਾਲ ਆ ਹੀ ਜਾਂਦੀ ਹੈ। ਜੇ ਆਪਾਂ ਕਹੀਏ ਕਿ ਕੋਈ ਸਾਲ ਪਰੇਸ਼ਾਨੀਆਂ ਤੋਂ ਬਿਨਾਂ ਲੰਘਿਆ ਆ, ਤੇ ਮੈਂ ਤਾਂ ਕਹਿੰਦੀ ਹਾਂ ਕੋਈ ਮਹੀਨਾ ਨਹੀਂ ਪਰੇਸ਼ਾਨੀ ਤੋਂ ਬਿਨਾਂ ਲੰਘਦਾ। ਪੰਦਰਾਂ ਦਿਨ ਤੇ ਚੰਦਰਮਾ ਨਹੀਂ ਹੁੰਦਾ ਅਸਮਾਨ ਦੇ ਵਿੱਚ, ਤੇ ਫਿਰ ਪੰਦਰਾਂ ਦਿਨ ਜਦੋਂ ਹੁੰਦਾ ਆ ਸਾਡੀ ਸੋਚ ਬਦਲ ਜਾਂਦੀ ਆ। ਕਦੇ ਅਸੀਂ ਕਿਸੇ ਪੱਖ ਨਾਲ ਚੱਲ ਰਹੇ ਹੁੰਨੇ ਆ ਤੇ ਕਦੇ ਅਸੀਂ ਕਿਸੇ ਪੱਖ ਨਾਲ। ਹਾਂ, ਕੰਮਕਾਰ ਦੀ ਸਥਿਤੀ ਨੂੰ ਦੇਖਿਆ ਜਾਵੇ ਤਾਂ ਉਹ ਵੀ ਕਈ ਵਾਰੀ ਸਾਡਾ ਮਨ ਕਰਦਾ ਆ ਤੇ ਕਈ ਵਾਰੀ ਨਹੀਂ ਕਰਦਾ। ਕਈ ਵਾਰੀ ਲੱਗਦਾ ਕਿ ਇਹ ਕੰਮ ਹੈ ਹੀ ਬੜਾ ਵਧੀਆ ਜਿਹੜਾ ਅਸੀਂ ਕਰ ਰਹੇ ਹਾਂ, ਤੇ ਕਈ ਵਾਰੀ ਲੱਗਦਾ ਇਹ ਨਹੀਂ ਵਧੀਆ। ਮਤਲਬ ਸਾਡੀਆਂ ਸਥਿਤੀਆਂ ਵੀ, ਸਾਡੇ ਕੰਮਕਾਰ ਵੀ ਸਾਡੀ ਸੋਚ ਨਾਲ ਸਾਨੂੰ ਬਦਲਾਅ ਕਈ ਵਾਰੀ ਮਨ 'ਚ ਆਉਂਦਾ ਆ। ਤਾਂ ਇਹ ਤਾਂ ਇੱਕ ਲੰਬਾ ਸਾਲ ਆ, ਬਾਰਾਂ ਮਹੀਨੇ ਆ। ਜਦੋਂ ਜਦੋਂ ਸੂਰਜ ਜਿਸ ਰਾਸ਼ੀ 'ਚ ਜਾਂਦਾ ਆ, ਹਰ ਤਰ੍ਹਾਂ ਨਾਲ ਸਾਰੇ ਗ੍ਰਹਿ ਕਿਤੇ ਨਾ ਕਿਤੇ ਜਨਮ ਤੋਂ ਬੈਠੇ ਹੁੰਦੇ ਆ। ਹੁਣ ਬਾਰਾਂ ਨੰਬਰ ਦੀ ਰਾਸ਼ੀ ਦੀ ਗੱਲ ਕਰੀਏ ਪਹਿਲਾਂ ਆਪਾਂ, ਤੁਹਾਡੇ ਵਾਧੂ ਦੀਆਂ ਗੱਲਾਂ ਤੇ ਆਪਾਂ ਰੋਜ਼ ਕਰਦੇ ਰਹਿੰਦੇ ਆ ਰਾਸ਼ੀ ਜਦੋਂ ਦੱਸਦੇ ਆ, ਪਰ ਅੱਜ ਜੋ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਬਾਰੇ ਆਪਾਂ ਮੇਨ ਗੱਲ ਕਰਨੀ ਆ, ਉਹ ਇਹ ਹੈ ਕਿ ਕਾਲ ਪੁਰਸ਼ ਦੀ ਬਾਰ੍ਹਵੀਂ ਰਾਸ਼ੀ, ਬਾਰ੍ਹਵੀਂ ਰਾਸ਼ੀ ਮਤਲਬ ਬਾਰਾਂ ਨੰਬਰ ਤੋਂ ਅਗਰ ਲਗਨ ਸ਼ੁਰੂ ਹੋਵੇ ਤਾਂ ਉਹ ਮੀਨ ਲਗਨ ਤੇ ਮੀਨ ਰਾਸ਼ੀ ਮੰਨੀ ਜਾਂਦੀ ਹੈ, ਜਿਹਦਾ ਮਾਲਕ ਬ੍ਰਹਿਸਪਤ ਹੈ। ਵੈਸੇ ਬਾਰ੍ਹਵਾਂ ਖਾਨਾ ਖਰਚ ਦਾ ਤੇ ਮੋਕਸ਼ ਦਾ ਮੰਨਿਆ ਜਾਂਦਾ ਆ। ਹੁਣ ਬਾਰ੍ਹਵਾਂ ਖਾਨਾ ਜੋ ਹੈ ਅਪ ਹੋ ਗਿਆ ਤੇ ਇਨਸਾਨ ਹਮੇਸ਼ਾ ਜ਼ਿੰਦਗੀ 'ਚ ਇਹ ਸੋਚ ਰੱਖਦਾ ਕਿ ਮੈਂ ਸਭ ਤੋਂ ਅਲੱਗ ਹਾਂ ਤੇ ਮੇਰੀ ਸੋਚ ਇੱਦਾਂ ਦੀ ਆ ਕਿ ਮੈਂ ਸਭ ਤੋਂ ਅਲੱਗ ਹੀ ਰਹਿਣਾ ਤੇ ਸਭ ਤੋਂ ਅਲੱਗ ਹੀ ਆਪਣਾ ਨੇਮ ਫੇਮ ਬਣਾਉਣਾ। ਇਹ ਸੋਚ ਕਿਹਨੇ ਦਿੱਤੀ? ਇਹ ਸਾਨੂੰ ਦਿੱਤੀ ਕੁਦਰਤ ਨੇ, ਕਿਉਂਕਿ ਸਾਡੀ ਰਾਸ਼ੀ ਤੇ ਸਾਡੇ ਲਗਨ ਦਾ ਮਾਲਕ ਮੀਨ ਹੈ, ਤਾਂ ਇਸ ਕਰਕੇ ਸਾਡੀ ਸੋਚ ਕੁਦਰਤ ਸਾਨੂੰ ਦਿੰਦੀ ਹੈ। ਤੇ ਜਿਹੜੀ ਸੋਚ ਕੁਦਰਤ ਨੇ ਦਿੱਤੀ ਉਹ ਦੁਨੀਆਂਦਾਰੀ ਕਿਵੇਂ ਮਿਟਾ ਦੂ? ਦੁਨੀਆ ਉਹਦੇ ਤੇ ਆਪਣਾ ਕੱਪੜਾ ਪਰਦਾ ਜਿੰਨਾ ਮਰਜ਼ੀ ਪਾਵੇ, ਪਰ ਉਹੀ ਰੰਗਤ ਫਿਰ ਨਿਕਲ ਕੇ ਬਾਹਰ ਆ ਹੀ ਜਾਂਦੀ ਹੈ। ਖਰਚ ਦਾ ਆ, ਕੋਰਟ ਕਚਹਿਰੀ ਦਾ, ਬਾਰ੍ਹਵੇਂ ਖਾਨੇ ਦਾ ਮਾਲਕ ਬਾਰ੍ਹਵਾਂ ਖਾਨਾ ਮੰਨਿਆ ਜਾਂਦਾ, ਕੋਰਟ ਕਚਹਿਰੀ ਦਾ, ਵਿਦੇਸ਼ ਯਾਤਰਾ ਦਾ। ਜਾਤਕ ਦਾ ਜੋ ਜਿਸ ਦਾ ਮੀਨ ਲਗਨ ਹੋਵੇ ਉਹਦਾ ਤਕਰੀਬਨ ਤਕਰੀਬਨ ਘੁੰਮਣ ਫਿਰਨ ਦੀ ਰਾਸ਼ੀ, ਸਮੁੰਦਰ ਤੋਂ ਕ੍ਰਾਸ ਕਰਨਾ, ਸੱਤ ਸਮੁੰਦਰ ਪਾਰ ਬਾਰੇ ਸੋਚਣਾ, ਦੇਖਣਾ, ਉਸ ਪਾਸੇ ਹੀ ਧਿਆਨ ਰਹਿਣਾ, ਆਮ ਤੌਰ ਤੇ ਮੀਨ ਲਗਨ ਵਾਲਿਆਂ ਦੀ ਇਹ ਸੋਚ ਮੀਨ ਰਾਸ਼ੀ ਵਾਲਿਆਂ ਦੀ ਹੁੰਦੀ ਹੈ। ਇਹਦੀ ਜੋ ਨਿਸ਼ ਹੈਗਾ ਵੈ ਚਿੰਨ੍ਹ ਬਣਿਆ ਹੋਇਆ ਉਹ ਵੀ ਤਕਰੀਬਨ ਇੱਦਾਂ ਦਾ ਹੀ ਆ ਕਿ ਸਮੁੰਦਰ ਤੋਂ ਨਿਕਲਦੇ ਹੋਏ ਹੀਰੇ ਜਵਾਹਰਾਤ ਆਪਣੇ ਗਲੇ 'ਚ ਪਾਏ ਹੋਏ ਤੇ ਪੈਰਾਂ ਦੇ ਵਿੱਚ ਛੋਟੀਆਂ ਛੋਟੀਆਂ ਜਿਹੀਆਂ ਮੱਛਲੀਆਂ, ਮਤਲਬ ਪੈਰਾਂ 'ਚ ਘੁੰਮਣ ਫਿਰਨ ਦੇ ਪੈਰਾਂ 'ਚ ਮੱਛੀਆਂ, ਮਤਲਬ ਮੱਛੀਆਂ ਤੈਰਦੀਆਂ ਰਹਿੰਦੀਆਂ ਕਦੀ ਕਿਤੇ ਤੇ ਕਦੀ ਕਿਤੇ ਤੇ ਕਦੀ ਕਿਤੇ।
ਬਸ ਇੱਦਾਂ ਹੀ ਨਿਕਲ ਜਾਣਾ ਜਲ ਦੇ ਜਲ ਦੇ ਉੱਤੇ ਜੀ, ਹੈ ਨਾ। ਮਤਲਬ ਹਵਾ 'ਚ ਉੱਡਣ ਦੇ ਸ਼ੌਕੀਨ ਹੁੰਦੇ ਆ। ਜਲ ਤੱਤਵ ਮਤਲਬ ਜਿੱਦਾਂ ਜਿੱਦਾਂ ਆਪਾਂ ਕਹਿੰਦੇ ਨੇ ਸਮੁੰਦਰ ਦੀ ਯਾਤਰਾ ਵੀ ਇਨਸਾਨ ਜ਼ਰੂਰ ਕਰਦਾ, ਸੱਤ ਸਮੁੰਦਰੋਂ ਪਾਰ ਜਾਂਦਾ ਹੀ ਆ ਮੀਨ ਲਗਨ ਤੇ ਮੀਨ ਰਾਸ਼ੀ ਵਾਲਾ। ਸੋਚ ਵੀ ਹੁੰਦੀ ਆ, ਕਈ ਵਾਰੀ ਬਾਕੀ ਗ੍ਰਹਿ ਨਹੀਂ ਵੀ ਜਾਣ ਦਿੰਦੇ, ਤੇ ਇਹਦਾ ਮਤਲਬ ਇਹ ਨਹੀਂ ਕਿ ਸਾਰੇ ਹੀ ਮੀਨ ਰਾਸ਼ੀ ਵਾਲਿਆਂ ਬਾਰੇ ਵੀ ਜਾਣਗੇ। ਮਤਲਬ ਆਮ ਤੌਰ ਤੇ ਇਹ ਸੋਚ ਹੁੰਦੀ ਆ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੀ, ਜਿਹਦੇ ਆਪਾਂ ਗੱਲ ਕਰ ਰਹੇ ਹਾਂ। ਮਾਲਾ ਪਾਉਣ ਦੇ ਸ਼ੌਕੀਨ ਹੁੰਦੇ ਆ, ਮੈਡੀਟੇਸ਼ਨ ਕਰਨਾ, ਕੁਦਰਤ ਤੇ ਪਰਮਾਤਮਾ 'ਚ ਬੜਾ ਵਿਸ਼ਵਾਸ ਹੁੰਦਾ, ਕਿਉਂਕਿ ਮੋਕਸ਼ ਦਾ ਖਾਨਾ ਆ ਬਾਰਾਂ, ਬ੍ਰਹਿਸਪਤ ਮਾਲਕ ਆ, ਗੁਰੂ ਮਾਲਕ ਹੈ। ਤਾਂ ਇਸ ਕਰਕੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਤੇ ਨਹੀਂ ਆਪਾਂ ਕਹਿੰਦੇ, ਪਰ ਕੱਲ੍ਹ ਦੇ ਪ੍ਰਤੀ ਸੋਚਦੇ ਆ ਤੇ ਪਰਮਾਤਮਾ 'ਚ ਪੂਰਾ ਭਰੋਸਾ ਰੱਖਣ ਵਾਲੇ ਹੁੰਦੇ ਆ। ਆਪਣੇ ਜਿਹਨੂੰ ਵੀ ਮੰਨਦੇ ਆ ਅੰਦਰੋਂ ਵਿਸ਼ਵਾਸ ਕਰਕੇ ਮੰਨਦੇ ਆ ਇੱਦਾਂ ਦੇ ਲੋਕ। ਤੇ ਜੀਵਨ ਸਾਥੀ ਨਾਲ ਤਕਰੀਬਨ ਠੀਕ ਠਾਕ ਜਿਹੇ ਹੀ ਸੰਬੰਧ ਰਹਿੰਦੇ ਆ ਤੇ ਖਾਣ ਪੀਣ ਦੇ ਸ਼ੌਕੀਨ ਹੁੰਦੇ ਆ। ਕਦੇ ਕਦੇ ਕੋਈ ਨਾ ਕੋਈ ਕੋਰਟ ਕੇਸ ਵਗੈਰਾ ਆਮ ਤੌਰ ਤੇ ਚੱਲ ਪੈਂਦਾ ਆ, ਕਿਉਂਕਿ ਬਾਰ੍ਹਵਾਂ ਖਾਨਾ ਕਾਹਦਾ ਆ, ਕੋਰਟ ਕਚਹਿਰੀ ਦਾ ਵੀ ਆ। ਪਰ ਜਿੱਤ ਉਦੋਂ ਹੁੰਦੀ ਹੈ ਜਿੱਥੇ ਸੂਰਜ ਦੀ ਸਥਿਤੀ ਅੱਛੀ ਹੋਵੇ, ਕਿਉਂਕਿ ਬ੍ਰਹਿਸਪਤ ਜੋ ਹੈ ਇਹ ਇਹ ਗੁਰੂ ਸਮਝਿਆ ਗਿਆ ਆ। ਗੁਰੂ ਮਤਲਬ ਕਿ ਸੂਰਜ ਗ੍ਰਹਿਾਂ ਦਾ ਰਾਜਾ ਤੇ ਰਾਜੇ ਦੇ ਦਰਬਾਰ 'ਚ ਬੈਠਾ ਹੋਇਆ ਉਹ ਗੁਰੂ ਜਿਹਨੂੰ ਰਾਜੇ ਤੋਂ ਪਹਿਲਾਂ ਨਮਸਕਾਰ ਕੀਤੀ ਜਾਂਦੀ ਆ। ਇਹ ਤੁਸੀਂ ਸਮਝਦਾਰ ਹੋ, ਸਮਝਦੇ ਹੋ ਕਿ ਇੱਕ ਰਾਜਾ ਜੋ ਹੈ ਉਹ ਸਿਰਫ ਇੱਕ ਗੁਰੂ ਅੱਗੇ ਹੀ ਝੁਕਦਾ, ਨਹੀਂ ਤਾਂ ਰਾਜੇ ਨੇ ਕਿੱਥੇ ਝੁਕਣਾ, ਹੈ ਨਾ। ਤਾਂ ਇੱਦਾਂ ਦੀ ਜੋ ਸੋਚ ਵਾਲੇ ਮਤਲਬ ਕਿਸੇ ਦੇ ਅੰਡਰ ਨਹੀਂ, ਪਰ ਆਪਣੀ ਅਹਿਮੀਅਤ ਨੂੰ ਅਲੱਗ ਤਰ੍ਹਾਂ ਨਾਲ ਬਣਾਉਂਦੇ ਆ ਤੇ ਕਿਸੇ ਨਾ ਕਿਸੇ ਪ੍ਰਤਿਸ਼ਠਾਵਾਨ ਵਿਅਕਤੀ ਨਾਲ ਸੰਬੰਧ ਤਕਰੀਬਨ ਤਕਰੀਬਨ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੇ ਹੁੰਦੇ ਆ। ਠੀਕ, ਚਲੋ ਹੁਣ ਆਪਾਂ ਦੱਸਦੇ ਹਾਂ ਵੀਹ ਸੌ ਛੱਬੀ ਕਿੱਦਾਂ ਦਾ ਜਾਏਗਾ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੇ ਲਈ। ਜੇਕਰ ਦੇਖਿਆ ਜਾਵੇ ਤਾਂ ਇਸ ਸਾਲ ਪੂਰਾ ਸਾਲ ਸ਼ਨੀ ਲਗਨ 'ਚ ਹੀ ਬਣਿਆ ਰਹੇਗਾ, ਕਿਉਂਕਿ ਢਾਈ ਸਾਲ ਸ਼ਨੀ ਰਹਿੰਦਾ ਆ, ਤਾਂ ਇਸ ਸਾਲ ਵੀਹ ਸੌ ਛੱਬੀ 'ਚ ਸ਼ਨੀ ਨਹੀਂ ਬਦਲਣ ਵਾਲਾ, ਇਹ ਤੁਹਾਡੇ ਲਗਨ 'ਚ ਹੀ ਰਹੇਗਾ। ਸ਼ਨੀ ਗੂੜ ਗਿਆਨ ਦਾ ਕਾਰਕ ਹੈ, ਜੱਜ ਹੈ ਤੇ ਡਾਕਟਰ ਵੀ ਹੈ ਵੈਸੇ ਸ਼ਨੀ। ਤੇ ਇਸ ਕਰਕੇ ਤੁਸੀਂ ਅਗਰ ਗੂੜ ਗਿਆਨ ਲੈਣਾ ਚਾਹੁੰਦੇ ਹੋ, ਕਿਸੇ ਤਰ੍ਹਾਂ ਦੀ ਕੋਈ ਚਾਹੁੰਦੇ ਹੋ ਤੁਸੀਂ ਸਟੱਡੀ ਕਰਨਾ, ਤਾਂ ਇਹਦੇ ਲਈ ਇਹ ਸਾਲ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਲਈ ਬਹੁਤ ਅੱਛਾ ਜਾਣ ਵਾਲਾ ਆ। ਕਿਸੇ ਤਰ੍ਹਾਂ ਦਾ ਤਾਂ ਤੁਸੀਂ ਟੈਸਟ ਦੇਣਾ ਆ ਤਾਂ ਇਸ ਸਾਲ ਮਿਹਨਤ ਕਰੋਗੇ ਤਾਂ ਉਹਦਾ ਫਲ ਤੁਹਾਨੂੰ ਮਿਲਣ ਵਾਲਾ ਆ। ਤਾਂ ਸ਼ਨੀ ਲਗਨ ਦੇ ਵਿੱਚ ਬੈਠ ਕੇ ਤਕਰੀਬਨ ਤਕਰੀਬਨ ਤੁਹਾਨੂੰ ਗੂੜ ਗਿਆਨ ਤਾਂ ਦੇਵੇਗਾ ਹੀ, ਨਾਲ ਹੀ ਕਿਉਂਕਿ ਸਾੜ ਸਤੀ ਵੀ ਬਣੀ ਹੋਈ ਹੈ, ਕਿਉਂਕਿ ਚੰਦਰ ਅਗਰ ਤੁਹਾਡੇ ਲਗਨ 'ਚ ਹੈ, ਮੀਨ ਰਾਸ਼ੀ ਹੈ, ਮੀ ਉੱਥੇ ਚੰਦਰਮਾ ਬਿਰਾਜਮਾਨ ਹੈ, ਤਾਂ ਸਮਝੋ ਸ਼ਨੀ ਦੀ ਚੰਦਰ ਤੋਂ ਕ੍ਰੋਸਿੰਗ ਹੈ ਜੋ ਹਜੇ ਥੋੜ੍ਹਾ ਦੇਰ ਹੋਰ ਰਹੇਗੀ। ਤਾਂ ਇਹਦੇ ਲਈ ਤੁਹਾਨੂੰ ਮੇਨ ਚੀਜ਼ ਇਹ ਕਰਨੀ ਹੈ, ਆਪਣੇ ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਚੱਲਣਾ ਹੈ।
ਜਿੰਨੀ ਤੁਸੀਂ ਆਪਣੀ ਅੰਦਰੂਨੀ ਪਾਵਰ ਵਧਾਓਗੇ, ਆਪਣੇ ਭੇਤ ਕਿਸੇ ਨੂੰ ਨਹੀਂ ਦਓਗੇ, ਤਾਂ ਇਹ ਵੀਹ ਸੌ ਛੱਬੀ ਤੁਹਾਨੂੰ ਕਾਫੀ ਕੁਝ ਦੇ ਜਾਏਗਾ। ਜਿੱਥੇ ਭੇਤ ਦਿੱਤੇ ਉੱਥੇ ਨੁਕਸਾਨ ਕਿਉਂ ਹੋਏਗਾ? ਕਿਉਂਕਿ ਸੱਪ ਅਗਰ ਆਪਣੀ ਖੁੱਡ ਆਪ ਬਣਾਵੇ ਤਾਂ ਫੇਰ ਤਾਂ ਪਤਾ ਲੱਗ ਗਿਆ ਕਿ ਇੱਥੇ ਸੱਪ ਆ, ਕਿ ਇਹ ਵੀ ਨਹੀਂ ਪਤਾ ਲੱਗਦਾ ਕਈ ਵਾਰੀ ਬਈ ਇਹ ਖੁੱਡ ਸੱਪ ਦੀ ਆ ਕਿ ਚੂਹੇ ਦੀ ਆ, ਨਹੀਂ ਪਤਾ ਲੱਗਦਾ ਨਾ। ਤੇ ਹੁਣ ਸੱਪ ਜੇ ਅਗਰ ਲਗਨ 'ਚ ਬੈਠਾ ਆ ਸ਼ਨੀ, ਤਾਂ ਆਪਣੇ ਭੇਤ ਜਿੱਥੇ ਦਿੱਤੇ ਵੀ ਨਹੀਂ ਨਹੀਂ ਜੀ ਇਹ ਸਾਡੀ ਆ, ਵਾਰ-ਵਾਰ ਬਾਹਰ ਮੂੰਹ ਕੱਢ ਕੇ ਦੇਖਣਾ ਤੇ ਦੱਸਣਾ ਕਿਸੇ ਨੂੰ ਕਿ ਅਸੀਂ ਕਿਸ ਪੋਜੀਸ਼ਨ ਤਾਂ, ਤਾਂ ਪੋਜੀਸ਼ਨਾਂ ਡਾਊਨ ਹੋਣ ਲੱਗਿਆ ਮਿੰਟ ਲੱਗਦਾ। ਖਾਸ ਤੌਰ ਤੇ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਆਪਣੇ ਕੁਲੀਗ, ਆਪਣੇ ਆਲੇ ਦੁਆਲੇ ਤੇ ਵਿਸ਼ਵਾਸ ਜ਼ਿਆਦਾ ਕਰਨਾ ਨੁਕਸਾਨ ਕਰਾਏਗਾ, ਨਜ਼ਰਾਂ ਲਵਾਏਗਾ ਤੇ ਪਰੇਸ਼ਾਨੀਆਂ ਵਧਾਏਗਾ। ਠੀਕ। ਦੂਸਰੀ ਗੱਲ ਅਗਰ ਆਪਾਂ ਕਰੀਏ ਦੂਸਰੇ ਗ੍ਰਹਿਾਂ ਦੀ, ਤਾਂ ਸੂਰਜ ਨੇ ਜਦੋਂ ਜਦੋਂ ਉੱਚ ਦਾ ਹੋਣਾ ਆ, ਉੱਚ ਦਾ ਸੂਰਜ ਦੂਸਰੇ ਆਏਗਾ ਅਪ੍ਰੈਲ ਮਹੀਨੇ ਤੋਂ ਵਧੀਆ। ਅੱਜ ਕੱਲ੍ਹ ਥੋੜ੍ਹੇ ਜਿਹਾ ਪਰੇਸ਼ਾਨੀ ਵਾਲਾ ਟਾਈਮ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦਾ ਚੱਲ ਰਿਹਾ। ਕਿਉਂ? ਕਿਉਂਕਿ ਇਸ ਟਾਈਮ ਤੇ ਦੇਖਿਆ ਜਾਵੇ ਤਾਂ ਜਨਵਰੀ ਦੇ ਵਿੱਚ ਹੀ ਸੂਰ ਸੂਰਜ ਤੁਹਾਡੇ ਗਿਆਰ੍ਹਵੇਂ ਸਥਾਨ 'ਚ ਆ, ਉਸ ਤੋਂ ਬਾਅਦ ਉਸਨੇ ਬਾਰ੍ਹਵੇਂ ਚੱਲ ਜਾਣਾ ਰਾਹੂ ਤੋਂ ਕ੍ਰੋਸਿੰਗ, ਉਸ ਤੋਂ ਬਾਅਦ ਤੁਹਾਡੇ ਲਗਨ 'ਚ ਆ ਜਾਣਾ ਮਾਰਚ 'ਚ, ਤੇ ਮਾਰਚ 'ਚ ਹੋਣੀ ਹੈ ਸ਼ਨੀ ਤੋਂ ਕ੍ਰੋਸਿੰਗ। ਬੇਸ਼ੱਕ ਤੁਹਾਡੇ ਛੇਵੇਂ ਖਾਨੇ ਦਾ ਮਾਲਕ ਹੈ, ਪਰ ਥੋੜ੍ਹੀ ਬਹੁਤੀ ਜੀ ਪਰੇਸ਼ਾਨੀ ਆਲੇ ਦੁਆਲੇ ਸਰਕਲ ਵੱਲੋਂ ਤੁਹਾਨੂੰ ਦਵਾ ਰਿਹਾ ਆ, ਦੇ ਰਿਹਾ, ਜਿਹੜੀ ਗੱਲ ਨਹੀਂ ਵੀ ਕਹੀ ਉਹਦਾ ਵੀ ਐਲੀਗੇਸ਼ਨ ਤੋਹਮਤ ਸਾਡੇ ਤੇ ਲੱਗ ਰਹੀ ਹੈ। ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ ਤੇ ਸਤੰਬਰ, ਇਹ ਸਾਰੇ ਮਹੀਨੇ ਤੁਹਾਡੇ ਲਈ ਅੱਛੇ ਆ। ਸ਼ਰਤ ਇਹ ਹੈ ਕਿ ਇਹਨਾਂ ਰਾਸ਼ੀਆਂ ਵਿੱਚ ਕੋਈ ਰਾਹੂ, ਸ਼ਨੀ ਜਾਂ ਕੋਈ ਗ੍ਰਹਿ ਦੇ ਉੱਤੋਂ ਅਗਰ ਤੁਹਾਡੀ ਜਨਮ ਪੱਤਰੀ 'ਚ ਪਹਿਲਾਂ ਤੋਂ ਹੈ, ਉੱਤੋਂ ਕ੍ਰੋਸਿੰਗ ਹੋਈ ਕੋਈ, ਤਾਂ ਉਹ ਪਰੇਸ਼ਾਨੀ ਦੇਗਾ। ਪਰ ਇਹ ਤੁਸੀਂ ਆਪ ਨੋਟ ਕਰਨਾ ਕਿ ਹਰ ਸਾਲ ਕਿਹੜੇ ਮਹੀਨੇ ਕੋਈ ਪਰੇਸ਼ਾਨੀ ਹੁੰਦੀ ਹੈ, ਕਿਹੜੇ ਮਹੀਨੇ ਕੁਛ ਡਾਵਾਂਡੋਲ ਸਥਿਤੀਆਂ ਹੁੰਦੀਆਂ ਨੇ, ਤਾਂ ਮਤਲਬ ਉਸ ਰਾਸ਼ੀ 'ਚ ਕੋਈ ਕਿਤੇ ਨਾ ਕਿਤੇ ਉਹ ਗ੍ਰਹਿ ਬਿਰਾਜਮਾਨ ਹੈ ਜੋ ਸਾਡੇ ਲਗਨ ਦਾ ਮਿੱਤਰ ਨਹੀਂ ਹੈ। ਚਲੋ ਇਹ ਜੋਤਿਸ਼ ਸਿਖਾਉਣਾ ਆਪਾਂ ਫਿਰ ਸ਼ੁਰੂ ਕਰਾਂਗੇ। ਪਹਿਲਾਂ ਇਹ ਸੁਣੋ ਕਿ ਅਕਤੂਬਰ ਦਾ ਮਹੀਨਾ ਤੁਹਾਡਾ ਥੋੜ੍ਹਾ ਜਿਹਾ ਪਰੇਸ਼ਾਨੀ ਵਾਲਾ ਜਾਂਦਾ ਆ, ਨਵੰਬਰ, ਦਸੰਬਰ ਫਿਰ ਠੀਕ, ਜਨਵਰੀ, ਫਰਵਰੀ ਤੇ ਮਾਰਚ ਥੋੜ੍ਹਾ ਜਿਹਾ ਸੰਭਲ ਕੇ ਚੱਲਣਾ ਪੈਣਾ ਤੁਹਾਨੂੰ। ਉਦੋਂ ਤੱਕ ਬਸ ਥੋੜ੍ਹਾ ਆਪਣੀ ਸਿਹਤ ਦਾ, ਆਪਣੇ ਕੰਮਕਾਰ ਦਾ, ਆਪਣੇ ਪੈਸੇ ਦਾ, ਆਪਣੇ ਅੰਦਰੂਨੀ ਭੇਤ ਕਿਸੇ ਨੂੰ ਨਹੀਂ ਦੇਣੇ। ਖਾਸ ਤੌਰ ਤੇ ਪੈਸੇ ਦਾ ਲੈਣ ਦੇਣ ਵੀ ਧਿਆਨ ਨਾਲ ਕਰਨਾ ਆ, ਐਵੇਂ ਕਿਸੇ ਦੇ ਚੱਕਰਾਂ 'ਚ ਪੈ ਕੇ ਪੈਸਾ ਡੁੱਬ ਜਾਏਗਾ। ਹੁਣ ਗੱਲ ਕਰੀਏ ਆਪਾਂ ਦੂਸਰੇ ਗ੍ਰਹਿਾਂ ਦੀ ਸਪੋਰਟ ਬਾਰੇ। ਆਪਾਂ ਜਿੱਦਾਂ ਸੂਰਜ ਬਾਰੇ ਗੱਲ ਕੀਤੀ, ਤਾਂ ਇਸੇ ਤਰ੍ਹਾਂ ਬ੍ਰਹਿਸਪਤ ਜੋ ਹੈ ਉਹ ਤੁਹਾਡੀ ਰਾਸ਼ੀ ਤੋਂ ਚੌਥੇ ਸਥਾਨ ਵਿੱਚ ਬੜਾ ਸ਼ੁਭ ਚੱਲ ਰਿਹਾ ਆ। ਜਦੋਂ ਲਗਨ ਦਾ ਮਾਲਕ ਸ਼ੁਭ ਬੈਠਾ ਆ ਤਾਂ ਕਿਤੇ ਨਾ ਕਿਤੇ ਤੁਹਾਡੀ ਜੋ ਉਹ ਆਪਾਂ ਕਹਿ ਦਈਏ ਸੋਚ ਜੋ ਹੈ ਸ਼ੁਭ ਹੈ, ਸ਼ੁਭ ਕੰਮ ਹੋ ਰਹੇ ਆ, ਜਿਹਦੇ ਨਾਲ ਤੁਸੀਂ ਜੁੜੇ ਹੋ, ਜਿਹਦੇ ਨਾਲ ਤੁਰੇ ਹੋ, ਉਹਦੇ ਕੰਮ ਤੇ ਡੈਫੀਨੇਟਲੀ ਅੱਗੇ ਵਧ ਰਹੇ ਆ। ਕਿਉਂਕਿ ਬ੍ਰਹਿਸਪਤ ਜੋ ਹੈ ਬਲੈਸਿੰਗ ਦਾ ਕਾਰਕ ਹੈ, ਆਸ਼ੀਰਵਾਦ ਦਾ ਕਾਰਕ ਹੈ। ਜਿਹਨੂੰ ਆਸ਼ੀਰਵਾਦ ਦਿੰਦੇ ਆ ਉਹ ਇਨਸਾਨ ਅੱਗੇ ਵਧ ਹੀ ਜਾਂਦਾ ਆ। ਹੁਣ ਦੂਸਰੀ ਗੱਲ ਕਰੀਏ ਆਪਾਂ ਕਿ ਬ੍ਰਹਿਸਪਤ ਦੇ ਰਾਸ਼ੀ ਪਰਿਵਰਤਨ ਦੀ, ਤਾਂ ਅੱਧ ਸਾਲ 'ਚ ਜਾ ਕੇ ਤੁਹਾਡੇ ਲਗਨ ਦਾ ਮਾਲਕ ਉੱਚ ਦਾ ਹੋ ਜਾਏਗਾ, ਪੰਜਵੇਂ ਸਥਾਨ 'ਚ ਜਾਏਗਾ। ਪੰਜਵਾਂ ਖਾਨਾ ਸਾਡੀ ਸੋਚ ਹੋ ਗਈ।
ਹੁਣ ਇੱਥੇ ਬੈਠ ਕੇ ਬ੍ਰਹਿਸਪਤ ਤੁਹਾਨੂੰ ਕਾਫੀ ਅੱਛਾ ਗੂੜ੍ਹ ਗਿਆਨ ਦੇ ਨਾਲ ਨਾਲ ਔਲਾਦ ਤੇ ਔਲਾਦ ਦੀ ਪ੍ਰਾਪਤੀ ਲਈ ਵੀ ਇੱਥੇ ਬਹੁਤ ਹੀ ਸ਼ੁਭ ਕੰਮ ਕਰੇਗਾ, ਕਿਉਂਕਿ ਪੰਜਵੇਂ ਬੈਠ ਕੇ ਨੌਵੀਂ ਦ੍ਰਿਸ਼ਟੀ ਨਾਲ ਬ੍ਰਹਿਸਪਤ ਤੁਹਾਡੇ ਲਗਨ, ਤੁਹਾਡੀ ਰਾਸ਼ੀ ਨੂੰ ਦੇਖੇਗਾ। ਕੋਈ ਵੀ ਗ੍ਰਹਿ ਜਦੋਂ ਆਪਣੇ ਲਗਨ ਨੂੰ ਦੇਖਦਾ, ਆਪਣੀ ਰਾਸ਼ੀ ਨੂੰ ਦੇਖਦਾ, ਤਾਂ ਉਸ ਵਿੱਚ ਵਰਿੱਧੀ ਹੀ ਕਰਦਾ, ਨੁਕਸਾਨ ਨਹੀਂ ਕਰਦਾ। ਤਾਂ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਇਸ ਸਾਲ ਦੇ ਅੱਧ ਤੋਂ ਬਾਅਦ ਸਿਤਾਰੇ ਹੋਰ ਅੱਛੇ ਹੋ ਜਾਣਗੇ, ਹੋਰ ਅੱਛੀ ਐਨਰਜੀ, ਹੋਰ ਅੱਛਾ ਕੰਮਕਾਰ, ਔਲਾਦ ਦੀ ਸੈਟਿੰਗ ਦੀਆਂ ਪਰੇਸ਼ਾਨੀਆਂ ਘਟ ਸਕਦੀਆਂ ਨੇ। ਹੁਣ ਸ਼ੁਭ ਕਿਵੇਂ ਕਰਨਾ ਬ੍ਰਹਿਸਪਤ ਪੰਜਵੇਂ ਨੂੰ? ਪੀਲੇ ਰੰਗ ਦਾ ਰੁਮਾਲ, ਕਿਉਂਕਿ ਚੰਦਰ ਦੇ ਘਰ 'ਚ ਜਾਏਗਾ ਬ੍ਰਹਿਸਪਤ, ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਲੈਣਾ ਆ। ਹੁਣ ਜੇ ਦੂਸਰੇ ਗ੍ਰਹਿਾਂ ਦੀ ਗੱਲ ਕਰੀਏ ਤਾਂ ਰਾਹੂ ਕੇਤੂ ਤੁਹਾਡੀ ਰਾਸ਼ੀ ਤੋਂ ਰਾਹੂ ਬਾਰ੍ਹਵੇਂ ਸਥਾਨ 'ਚ ਹੈ ਤੇ ਉਹਨੇ ਇਸ ਸਾਲ ਦੇ ਐਂਡ ਵਿੱਚ ਗਿਆਰ੍ਹਵੇਂ ਜਾਣਾ ਆ, ਉਹਨੇ ਤੁਹਾਡੇ ਦਸਵੇਂ ਖਾਨੇ 'ਚ ਦਸ ਨੰਬਰ ਦੀ ਰਾਸ਼ੀ 'ਚ ਚਲੇ ਜਾਣਾ ਆ, ਕਿਉਂਕਿ ਉਹ ਆਪਣੇ ਤੋਂ ਅੱਗੇ ਨਹੀਂ ਜਾਂਦੇ, ਰਾਹੂ ਕੇਤੂ ਪਿੱਛੇ ਜਾਂਦੇ ਆ। ਤਾਂ ਇੱਥੇ ਤੇ ਕੇਤੂ ਆਏਗਾ ਚੌਥੇ ਸਥਾਨ ਵਿੱਚ। ਬ੍ਰਹਿਸਪਤ ਕੇਤੂ ਦਾ ਯੋਗ ਬੜਾ ਸ਼ੁਭ ਮੰਨਿਆ ਜਾਂਦਾ ਆ, ਗੁਰੂ ਤੇ ਚੇਲਾ ਇਕੱਠੇ। ਤਾਂ ਇਹ ਹੋਏਗਾ ਇਸ ਸਾਲ ਦੇ ਅਖੀਰ 'ਚ ਜਦੋਂ ਕੇਤੂ ਰਾਸ਼ੀ ਪਰਿਵਰਤਨ ਕਰੇਗਾ। ਹੁਣ ਆਪਾਂ ਹੋਰ ਗੱਲ ਕਰੀਏ ਤਾਂ ਗ੍ਰਹਿਾਂ ਦੇ ਮੁਤਾਬਕ ਬਾਕੀ ਗ੍ਰਹਿਾਂ ਦੀ ਜੋ ਰਾਸ਼ੀ ਪਰਿਵਰਤਨ ਕਰਨ ਦੀ, ਤਾਂ ਮੰਗਲ ਦਾ ਉੱਚ ਹੋਣਾ ਵੀ ਵਧੀਆ, ਅੱਛਾ ਤੁਹਾਨੂੰ ਸਟਰੋਂਗ ਬਣਾਏਗਾ। ਬੁੱਧਵਾਰ ਵੀਹ ਦਿਨ ਬਾਅਦ, ਕਈ ਵਾਰੀ ਪੱਚੀ ਦਿਨ ਬਾਅਦ, ਕਈ ਵਾਰੀ ਵਕਰੀ ਹੋ ਕੇ ਪਿੱਛੇ ਚਲੇ ਜਾਂਦਾ ਆ। ਤਾਂ ਇਹਨਾਂ ਗ੍ਰਹਿਾਂ ਨੇ ਤਾਂ ਆਪਣਾ ਆਪਣਾ ਕੰਮ ਕਰਨਾ ਆ। ਜਦੋਂ ਜਦੋਂ ਜਿਹੜੀ ਰਾਸ਼ੀ 'ਚ ਜਾਏਗਾ ਤੇ ਆਪਾਂ ਉਹਦੀ ਵੀਡੀਓ ਤੁਹਾਨੂੰ ਲੌਜੀਕਲੀ ਪਾਵਾਂਗੇ। ਮੇਨ ਗੱਲਾਂ ਇਸ ਸਾਲ ਵੀਹ ਸੌ ਛੱਬੀ ਵਿੱਚ ਜਿਹੜੀਆਂ ਤੁਹਾਡੀਆਂ ਧਿਆਨ ਰੱਖਣ ਵਾਲੀਆਂ ਨੇ ਉਹ ਇਹ ਨੇ ਕਿ ਨਾਲ ਹੀ ਮੇਨ ਗੱਲ ਜੋ ਇਹ ਆ ਕਿ ਇਸ ਸਾਲ ਦੇ ਵਿੱਚ ਤਰੱਕੀ ਲਈ, ਘਰ 'ਚ ਸ਼ੁਭ ਕੰਮ ਲਈ, ਸ਼ਾਦੀ ਲਈ, ਵਿਆਹ ਸ਼ਾਦੀ ਲਈ, ਔਲਾਦ ਦੀ ਪ੍ਰਾਪਤੀ ਲਈ ਇਹ ਵੀਹ ਸੌ ਛੱਬੀ ਤੁਹਾਡੇ ਲਈ ਕਾਫੀ ਕੁਝ ਅੱਛਾ ਕਰਕੇ ਜਾਏਗਾ। ਗੱਲ ਕਰੀਏ ਵਿਦਿਆਰਥੀਆਂ ਦੀ ਤਾਂ ਵਿਦਿਆਰਥੀਆਂ ਦੇ ਲਈ ਬ੍ਰਹਿਸਪਤ ਜਦੋਂ ਪੰਜਵੇਂ ਆਏਗਾ ਤਾਂ ਹਰ ਤਰ੍ਹਾਂ ਨਾਲ ਤੁਹਾਡੀ ਕਿਸੇ ਵੀ ਤਰ੍ਹਾਂ ਦਾ ਰੁਕਿਆ ਹੋਇਆ ਟੈਸਟ ਕਲੀਅਰ ਹੋ ਜਾਏਗਾ। ਦੂਜੀ ਕਰੀਏ ਗੱਲ ਵਪਾਰ ਬਿਜ਼ਨਸ ਲਈ ਤਾਂ ਸ਼ਨੀ ਲਗਨ ਵਿੱਚ ਜੱਜ ਬਣ ਕੇ ਕੰਮ ਕਰੋਗੇ, ਆਪਣੇ ਫੈਸਲੇ ਆਪ ਕਰੋਗੇ ਤਾਂ ਕਾਫੀ ਤਰੱਕੀ ਤੁਹਾਨੂੰ ਮਿਲ ਸਕਦੀ ਹੈ। ਗੱਲ ਕਰੀਏ ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਤਾਂ ਸੂਰਜ ਤੇ ਡਿਪੈਂਡ ਕਰਦਾ ਆ, ਦਸ਼ਾ ਤੇ ਡਿਪੈਂਡ ਕਰਦਾ ਆ, ਪਰ ਉੱਚ ਦਾ ਬ੍ਰਹਿਸਪਤ ਤੁਹਾਡੇ ਸਟੈਂਡਰਡ ਨੂੰ ਵਧਾਉਣ ਲਈ ਬਹੁਤ ਅੱਛਾ ਰਹੇਗਾ, ਕਿਉਂਕਿ ਚੌਥੇ ਬੈਠ ਕੇ ਦਸਵੇਂ ਖਾਨੇ ਨੂੰ ਦੇਖ ਰਿਹਾ ਆ ਤਾਂ ਕਿਸੇ ਨਾ ਕਿਸੇ ਦੀ ਮਦਦ ਨਾਲ ਕਾਫੀ ਦੇਰ ਤੋਂ ਰੁਕੇ ਕੰਮ ਅੱਗੇ ਇਸ ਸਾਲ ਵੱਧ ਜਾਣਗੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਕਿ ਇਸ ਸਾਲ ਦਾ ਤੁਹਾਡਾ ਸ਼ੁਭ ਰਤਨ ਕਿਹੜਾ ਰਹੇਗਾ।
ਵੈਸੇ ਤਾਂ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੇ ਲਈ ਪੁਖਰਾਜ ਪਾਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਆ। ਨਾਲ ਹੀ ਪੰਨਾ ਤੁਹਾਨੂੰ ਕਦੇ ਨਹੀਂ ਪਾਉਣਾ ਚਾਹੀਦਾ। ਬਹੁਤੇ ਲੋਕ ਪੰਨਾ ਪਵਾਉਂਦੇ ਆ ਕਿਉਂਕਿ ਸੁੱਖ ਸਥਾਨ ਦਾ ਤੇ ਸੱਤਵੇਂ ਖਾਨੇ ਦਾ ਮਾਲਕ ਹੈ ਬੁੱਧ, ਪਰ ਕਿਉਂਕਿ ਬ੍ਰਹਿਸਪਤ ਬੁੱਧ ਜੋ ਹੈ, ਬੁੱਧ ਦੇ ਘਰ 'ਚ ਸੌਰੀ ਬ੍ਰਹਿਸਪਤ ਬਿਰਾਜਮਾਨ ਹੈ ਅੱਧ ਸਾਲ ਤੱਕ, ਤਾਂ ਇਸ ਸਾਲ ਤੁਹਾਨੂੰ ਜਿਸ ਘਰ 'ਚ ਗਏ ਆ ਉਹਦਾ ਪੰਨਾ ਨਹੀਂ ਪਾਉਣਾ। ਜੋ ਜਿਸ ਘਰ 'ਚ ਗਿਆ ਉਹਦੀ ਪਾਵਰ ਵਧੇ, ਤਾਂ ਉਹਦੇ ਲਈ ਤੁਸੀਂ ਗੋਲਡ ਦਾ ਛੱਲਾ ਫਸਟ ਫਿੰਗਰ 'ਚ ਜਾਂ ਤੁਸੀਂ ਪੁਖਰਾਜ ਸਟੋਨ ਪਾ ਸਕਦੇ ਹੋ। ਦੂਸਰਾ ਨਗ ਹੈ ਸੁੱਚਾ ਮੋਤੀ, ਇਹ ਤੁਹਾਡੀ ਸੋਚ ਦਾ ਮਾਲਕ ਹੈ ਤੇ ਮੰਗਲ ਹੈ ਤੁਹਾਡੀ ਕਿਸਮਤ ਦਾ ਮਾਲਕ ਮੂੰਗਾ। ਅਗਰ ਮੰਗਲ ਦੀ ਵਜ੍ਹਾ ਨਾਲ ਕੋਈ ਪ੍ਰੋਬਲਮ ਹੋਵੇ, ਕੋਈ ਕੋਰਟ ਕੇਸ ਜਿੱਤਣ 'ਚ ਪ੍ਰੋਬਲਮ ਹੋਵੇ, ਤਾਂ ਤੁਸੀਂ ਮੂੰਗਾ ਸਟੋਨ ਪਾ ਸਕਦੇ ਹੋ। ਮਾਨਸਿਕ ਪਰੇਸ਼ਾਨੀ ਦੇ ਲਈ ਤੁਸੀਂ ਸੁੱਚਾ ਮੋਤੀ ਗੋਲਡ 'ਚ ਪਾ ਸਕਦੇ ਹੋ ਫਸਟ ਫਿੰਗਰ 'ਚ, ਤੇ ਪੁਖਰਾਜ ਸਟੋਨ ਤੁਸੀਂ ਤੁਹਾਡੇ ਲਈ ਵੈਸੇ ਹੀ ਸ਼ੁਭ ਹੈ, ਸਰੀਰ ਲਈ, ਮਨ ਲਈ, ਦਿਮਾਗ ਲਈ, ਔਲਾਦ ਲਈ, ਠੀਕ। ਤਾਂ ਇਹ ਸਟੋਨ ਜੋ ਤਿੰਨ ਨੇ ਤੁਸੀਂ ਪਾ ਸਕਦੇ ਹੋ। ਇਸ ਸਾਲ ਤੁਸੀਂ ਇੱਕ ਚਾਂਦੀ ਦਾ ਚੌਰਸ ਟੁਕੜਾ ਚਾਰ ਗ੍ਰਾਮ ਦਾ ਸੈਂਟਰ 'ਚ ਮੋਰੀ ਕਢਾ ਕੇ ਆਪਣੇ ਕੋਲ ਕੋਲ ਜ਼ਰੂਰ ਰੱਖਣਾ ਆ। ਆਪਾਂ ਤੁਹਾਨੂੰ ਪਹਿਲਾਂ ਵੀ ਐਕਸਪਲੇਨ ਕੀਤਾ ਸੀ ਕਿ ਚਾਂਦੀ ਚੰਦਰ ਦੀ, ਚੌਰਸ ਚੌਰਸ ਸਾਈਨ ਮੰਗਲ ਦਾ, ਵਿੱਚ ਮੋਰੀ ਬੁੱਧ ਦੀ ਤੇ ਧਾਗਾ ਸ਼ੁੱਕਰ ਦਾ ਹੁੰਦਾ ਆ। ਤੁਹਾਨੂੰ ਧਾਗਾ ਪਾਉਣ ਦੀ ਲੋੜ ਨਹੀਂ ਹੈ, ਬਸ ਤੁਸੀਂ ਉਹ ਚੌਰਸ ਟੁਕੜਾ ਚਾਰ ਗ੍ਰਾਮ ਦਾ ਆਪਣੇ ਕੋਲ ਰੱਖ ਸਕਦੇ। ਠੀਕ, ਇਹ ਸੀ ਛੋਟੇ ਛੋਟੇ ਜਿਹੇ ਉਪਾਅ ਤੇ ਨਾਲ ਕਿਸ ਤਰ੍ਹਾਂ ਦਾ ਜਾਏਗਾ ਵੀਹ ਸੌ ਛੱਬੀ ਵਧੀਆ। ਹਾਂ, ਪ੍ਰਾਪਰਟੀ ਲਈ ਵੀ ਦੱਸ ਦਿੰਦੇ ਹਾਂ ਤੁਹਾਨੂੰ, ਕਿਉਂਕਿ ਸ਼ਨੀ ਤੁਹਾਡੇ ਲਗਨ ਵਿੱਚ ਬਿਰਾਜਮਾਨ ਹੈ, ਇਸ ਲਈ ਘਰ ਮਕਾਨ ਬਣਾਉਣਾ ਚਾਹੁੰਦੇ ਹੋ ਤੁਸੀਂ ਤਾਂ ਸ਼ਨੀ ਤੁਹਾਨੂੰ ਬਣੀ ਬਣਾਈ ਪ੍ਰਾਪਰਟੀ ਦੇ ਸਕਦਾ ਆ, ਕੋਈ ਨੁਕਸਾਨ ਨਹੀਂ ਹੋਏਗਾ। ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਬਣਿਆ ਬਣਾਇਆ ਘਰ, ਕੋਈ ਪਲਾਟ ਵਗੈਰਾ ਲੈਣਾ ਚਾਹੁੰਦੇ ਹੋ ਤਾਂ ਇਹ ਸ਼ਨੀ ਤੁਹਾਨੂੰ ਬ੍ਰਹਿਸਪਤ ਦੇ ਘਰ 'ਚ ਬੈਠਾ ਹੋਇਆ ਸ਼ਨੀ ਅੱਛੀ ਤਰ੍ਹਾਂ ਨਾਲ ਹਰ ਤਰ੍ਹਾਂ ਦੇ ਧੋਖੇ ਤੋਂ ਬਚਾਏਗਾ। ਗੱਲ ਫੇਰ ਉੱਥੇ ਹੀ ਮੁੱਕਦੀ ਆ ਕਿ ਭੇਤ ਦੇਣੇ ਨੁਕਸਾਨ ਕਰਾਉਣਗੇ। ਮੈਂ ਲੈ ਰਿਹਾ, ਮੈਂ ਲੈ ਲੈਣਾ, ਮੇਰੀ ਗੱਲ ਚੱਲਦੀ ਆ, ਬਸ ਗੱਲ ਹੀ ਚੱਲੂਗੀ। ਫਿਰ ਪਹਿਲਾਂ ਕਰਕੇ ਗੱਲ, ਫਿਰ ਦੱਸੋ ਕਿ ਲਓ ਜੀ ਹੋ ਗਿਆ ਤੇ ਹੁਣ ਅਸੀਂ ਲੈ ਲਿਆ। ਬਾਅਦ ਵਿੱਚ ਤੇ ਤੁਸੀਂ ਜਿਹਨੂੰ ਮਰਜ਼ੀ ਆਪਣੇ ਗੱਲਬਾਤ ਕਰ ਸਕਦੇ ਹੋ। ਨਾਲ ਹੀ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਸ ਸਾਲ ਜੋ ਤੁਸੀਂ ਕੰਮਕਾਰ, ਵਪਾਰ, ਬਿਜ਼ਨਸ ਵਪਾਰ ਨੂੰ ਵਧਾਉਣ ਦੇ ਲਈ, ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਪੀਲੀ ਦਾਲ ਲੰਗਰ 'ਚ ਅਗਰ ਦਿੰਦੇ ਰਹਿੰਦੇ ਹੋ, ਕੇਤੂ ਨੂੰ ਸ਼ੁਭ ਕਰਦੇ ਰਹਿੰਦੇ ਹੋ, ਛੋਟੇ ਬੱਚਿਆਂ ਨੂੰ ਖੱਟੀਆਂ ਟੌਫੀਆਂ ਦਿੰਦੇ ਰਹਿੰਦੇ ਹੋ, ਕਿਉਂਕਿ ਬੱਚੇ ਬੁੱਧ ਦੇ ਕਾਰਕ ਨੇ ਤੇ ਬ੍ਰਹਿਸਪਤ ਉਸ ਘਰ 'ਚ ਬਿਰਾਜਮਾਨ ਹੈ, ਤਾਂ ਵੀ ਇਹ ਸਾਲ ਤੁਹਾਡੇ ਲਈ ਬਹੁਤ ਅੱਛਾ ਜਾਏਗਾ। ਮੇਨ ਗੱਲ, ਸੋਨੇ ਦੀ ਚੇਨ ਪਾਉਣੀ ਜ਼ਰੂਰ ਚਾਹੀਦੀ ਹੈ। ਅਗਰ ਨਹੀਂ ਪਾ ਸਕਦੇ ਤਾਂ ਤੁਸੀਂ ਪੀਲਾ ਧਾਗਾ ਆਪਣੇ ਕੋਲ ਜਾਂ ਗਲ 'ਚ ਪਾਉਣ ਨਾਲ ਵੀ ਬ੍ਰਹਿਸਪਤ ਦੀ ਸ਼ੁਭਤਾ ਵੱਧਦੀ ਆ। ਠੀਕ, ਇਹ ਸੀ ਜੀ ਵੀਹ ਸੌ ਛੱਬੀ ਕਿੱਦਾਂ ਦਾ ਜਾਏਗਾ। ਜੇ ਨਿਊਮਰੋਲੋਜੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਸ ਸਾਲ ਇੱਕ ਨੰਬਰ ਬਣਦਾ ਆ ਤੇ ਇੱਕ ਨੰਬਰ ਸੂਰਜ ਦਾ ਆ ਤੇ ਸੂਰਜ ਬ੍ਰਹਿਸਪਤ ਦਾ ਮਿੱਤਰ ਹੀ ਹੈ। ਤਾਂ ਇਹ ਵੀਹ ਸੌ ਛੱਬੀ ਤੇ ਵੀਹ ਸੌ ਸਤਾਈ ਉਹਦੇ ਦੋ ਨੰਬਰ ਬਣੇਗਾ ਤਾਂ ਉਹ ਚੰਦਰ ਦਾ ਆ ਤੇ ਚੰਦਰ ਤੁਹਾਡੀ ਸੋਚ ਦਾ ਮਾਲਕ ਆ। ਤਾਂ ਕਹਿ ਸਕਦੇ ਆ ਇਹ ਸਾਲ ਤੁਹਾਡੇ ਲਈ ਸੂਰਜ ਦੇ ਹਿਸਾਬ ਦੇ ਨਾਲ, ਕੌਨਫੀਡੈਂਸ ਦੇ ਹਿਸਾਬ ਦੇ ਨਾਲ, ਮਿਹਨਤ ਦੇ ਹਿਸਾਬ ਦੇ ਨਾਲ, ਵਿਆਹ ਸ਼ਾਦੀ ਦੇ ਹਿਸਾਬ ਦੇ ਨਾਲ, ਬਸ ਨਜ਼ਰਾਂ ਤੋਂ ਅਗਰ ਬਚੇ ਰਹਿੰਦੇ ਹੋ ਤਾਂ ਸਮਝੋ ਤੁਹਾਨੂੰ ਕਾਫੀ ਕੁਝ ਦੇ ਜਾਏਗਾ। ਤੇ ਨਾਲ ਪੋਜ਼ਿਟਿਵਿਟੀ ਇਹ ਆ ਕਿ ਪਰੇਸ਼ਾਨ ਨਹੀਂ ਹੋਣਾ, ਅਗਰ ਸ਼ਨੀ ਨਜ਼ਰਾਂ ਲਵਾਉਂਦਾ ਆ ਤਾਂ ਬਸ ਨਜ਼ਰਾਂ ਤੋਂ ਬਚੋ। ਦੂਜੀ ਗੱਲ ਇਹ ਆ ਕਿ ਕਿਸੇ ਦਾ, ਕਿਸੇ ਮਜ਼ਦੂਰ ਦਾ, ਤੁਹਾਡੇ ਘਰ 'ਚ ਕੋਈ ਕੰਮ ਕਰਦੇ ਆ, ਉਹਨਾਂ ਨਾਲ ਸੰਬੰਧ ਅੱਛੇ ਰੱਖਣੇ ਆ ਤਾਂ ਸ਼ਨੀ ਬਿਲਕੁਲ ਨੁਕਸਾਨ ਨਹੀਂ ਕਰਾਏਗਾ। ਠੀਕ ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਕਿੱਦਾਂ ਦਾ ਜਾਏਗਾ ਵੀਹ ਸੌ ਛੱਬੀ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੇ ਲਈ, ਇਹ ਆਪਾਂ ਤੁਹਾਨੂੰ ਦੱਸਿਆ। ਬਸ ਅਗਰ ਤੁਸੀਂ ਛੋਟੇ-ਛੋਟੇ ਉਪਾਅ ਪਰਹੇਜ਼ ਕਰਦੇ ਹੋ ਤਾਂ ਕੋਈ ਡਰਨ ਦੀ ਗੱਲ ਨਹੀਂ ਹੈ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਇਹ ਵੀਹ ਸੌ ਛੱਬੀ ਤੁਹਾਨੂੰ ਕਾਫੀ ਕੁਝ ਦੇ ਜਾਏਗਾ, ਡਰਨਾ ਨਹੀਂ ਹੈ। ਜਦੋਂ ਪਹਿਲਾਂ ਡਰੇ ਸੀ ਉਦੋਂ ਕਿਹੜਾ ਕੋਈ ਨੁਕਸਾਨ ਹੋਇਆ ਸੀ। ਪੋਜ਼ਿਟਿਵ ਰਹੋਗੇ ਜਿੰਨਾ ਜਿੰਨਾ ਆਪਣੇ ਆਪ ਤੇ ਭਰੋਸਾ ਰੱਖੋਗੇ, ਸੱਚ ਜਾਣੋ, ਪਰਿਵਾਰ ਤੇ ਪੇੜ ਦੋਨੋਂ ਹੀ ਇਕੱਠੇ ਰਹਿ ਕੇ, ਇਕਜੁੱਟਤੀ ਰਹਿ ਕੇ ਜੜ੍ਹਾਂ ਕਾਫੀ ਡੂੰਘੀਆਂ ਚਲੇ ਜਾਂਦੀਆਂ ਨੇ, ਕਾਫੀ ਹੱਦ ਤੱਕ ਸਕਸੈਸ ਮਿਲ ਜਾਂਦੀ ਹੈ। ਸਤਿ ਸ਼੍ਰੀ ਅਕਾਲ।